ਦੇ ਜੇਲ੍ਹ ਦੇ ਵਿੱਚੋਂ ਬਾਹਰ ਆਉਂਦੇ ਹੀ ਜਿਵੇਂ ਹੀ ਖਹਿਰਾ ਨੇ ਬਾਹਰ ਆ ਕੇ ਦਹਾੜ ਮਾਰੀ ਅਤੇ ਕੁਝ ਗੱਲਾਂ ਕਹੀਆਂ, ਉਸ ਤੋਂ ਬਾਅਦ ਇੱਕ ਵੱਡੇ ਲੀਡਰ ਨੂੰ congress ਦੇ ਨੂੰ ਈਡੀ ਨੇ ਗ੍ਰਿਫਤਾਰ ਕਰ ਲਿਆ। ਜੀ ਹਾਂ, Punjab ਦੇ ਸਾਬਕਾ ਮੰਤਰੀ ਨੂੰ ਈਡੀ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। congress ਦਾ ਮੰਤਰੀ ਹੈ, ਸਾਬਕਾ ਮੰਤਰੀ, ਜਿਸ ਨੂੰ ਗ੍ਰਿਫਤਾਰ ਕੀਤਾ ਗਿਆ। ਜਿਵੇਂ ਹੀ ਇਧਰੋਂ Sukhpal Khaira ਜੇਲ੍ਹ ਦੇ ਵਿੱਚੋਂ ਬਾਹਰ ਆਉਂਦਾ ਹੈ, ਉਧਰ ਦੂਜੇ ਪਾਸੇ ਈਡੀ ਦੇ ਵੱਲੋਂ congress ਦੇ ਵੱਡੇ ਆਗੂ, ਲੀਡਰ, ਸਾਬਕਾ ਮੰਤਰੀ ਰਹੇ ਧਰਮਸੋਤ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਜੀ ਹਾਂ, ਈਡੀ ਨੇ Punjab ਦੇ ਸਾਬਕਾ ਮੰਤਰੀ sadhu singh dharamsot ਨੂੰ ਗ੍ਰਿਫਤਾਰ ਕਰ ਲਿਆ। ਈਡੀ ਨੇ ਸੀਨੀਅਰ ਕਾਂਗਰਸੀ ਆਗੂ ਅਤੇ Punjab ਦੇ ਸਾਬਕਾ ਮੰਤਰੀ sadhu singh dharamsot ਨੂੰ ਗ੍ਰਿਫਤਾਰ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਉਸ ਨੂੰ Punjab ਜੰਗਲਾਤ ਘੋਟਾਲੇ ਦੇ ਵਿੱਚ ਕਥਿਤ ਭੂਮਿਕਾ ਦੇ ਲਈ ਗ੍ਰਿਫਤਾਰ ਕੀਤਾ ਗਿਆ। ਇਸ ਤੋਂ ਪਹਿਲਾਂ ਵੀ Punjab ਵਿਜੀਲੈਂਸ ਬਿਊਰੋ ਦੇ ਦੋ ਵਾਰ ਉਸ ਨੂੰ ਗ੍ਰਿਫਤਾਰ ਕੀਤਾ। ਉਸ ਨੂੰ ਪਹਿਲਾਂ ਜੰਗਲਾਤ ਘੋਟਾਲੇ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਜੇਲ੍ਹ ਦੇ ਵਿੱਚ ਰਿਹਾ ਸੀ ਉਹ। ਇਸ ਤੋਂ ਬਾਅਦ ਧਰਮਸੋਤ ਨੂੰ ਆਮਦਨ ਤੋਂ ਜ਼ਿਆਦਾ ਜਾਇਦਾਦ ਦੇ ਮਾਮਲੇ ਦੇ ਵਿੱਚ ਫਿਰ ਗ੍ਰਿਫਤਾਰ ਕੀਤਾ ਗਿਆ ਤੇ ਹੁਣ ਤੀਜੀ ਵਾਰ ਮੰਤਰੀ sadhu singh dharamsot ਨੂੰ ਗ੍ਰਿਫਤਾਰ ਕੀਤਾ ਗਿਆ। ਤੀਜੀ ਵਾਰ ਸਾਬਕਾ ਮੰਤਰੀ sadhu singh dharamsot ਜੇਲ੍ਹ ਦੇ ਵਿੱਚ ਗਏ ਨੇ। ਈਡੀ ਨੇ ਉਹਨਾਂ ਦੀ ਗ੍ਰਿਫਤਾਰੀ ਕੀਤੀ ਹੈ। ਇਸ ਵਾਰ ਦਾ ਮਾਮਲਾ ਜੰਗਲਾਤ ਘੋਟਾਲੇ ਦੇ ਵਿੱਚ ਕਥਿਤ ਭੂਮਿਕਾ ਨਿਭਾਉਣ ਦਾ ਹੈ, ਤਾਂ ਇਸ ਮਾਮਲੇ ਦੇ ਵਿੱਚ sadhu singh dharamsot ਨੂੰ ਗ੍ਰਿਫਤਾਰ ਕੀਤਾ ਗਿਆ। ਇੱਕ ਤੋਂ ਬਾਅਦ ਇੱਕ ਕਾਂਗਰਸੀ ਵੱਡੇ ਲੀਡਰ ਜਿਹੜੇ ਆ ਸ਼ਿਕੰਜੇ ਦੇ ਵਿੱਚ ਆ ਰਹੇ ਨੇ। ਜੇ ਗੱਲ ਕੀਤੀ ਜਾਵੇ ਈਡੀ ਦੀ, ਤਾਂ ਈਡੀ ਦੇ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਕਾਂਗਰਸੀ ਲੀਡਰਾਂ, ਆਗੂਆਂ ਨੂੰ ਸੰਮਨ ਵੀ ਜਾਰੀ ਕੀਤੇ ਨੇ, ਗ੍ਰਿਫਤਾਰ ਵੀ ਕੀਤਾ ਅਤੇ ਮਾਮਲੇ ਵੀ ਦਰਜ ਕੀਤੇ ਨੇ। ਇਸ ਦੇ ਨਾਲ ਹੀ ਕਾਰਵਾਈਆਂ ਵੀ ਈਡੀ ਦੇ ਵੱਲੋਂ ਇਹਨਾਂ ਤੇ ਕੀਤੀਆਂ ਗਈਆਂ ਨੇ। ਤਾਂ ਹੁਣ sadhu singh dharamsot ਨੂੰ ਤੀਜੀ ਵਾਰ ਗ੍ਰਿਫਤਾਰ ਕਰ ਲਿਆ ਗਿਆ। ਕਿਹਾ ਜਾ ਰਿਹਾ ਹੈ ਕਿ ਜਿਵੇਂ ਹੀ ਸੁਖਪਾਲ ਸਿੰਘ ਖਹਿਰਾ ਜੇਲ੍ਹ ਦੇ ਵਿੱਚੋਂ ਬਾਹਰ ਆਏ, ਉਧਰ ਦੂਜੇ ਪਾਸੇ sadhu singh dharamsot ਨੂੰ ਅੰਦਰ ਭੇਜਣ ਦੀ ਤਿਆਰੀ ਕੀਤੀ ਗਈ।
मिलके हम Punjab को रंगला Punjab बनाएंगे और बिजली के मामले में Punjab को सरप्लस बनाएंगे।
24 ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।